ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤਾ ਮਾਨਸਾ। ਅੱਜ ਆਪਾਂ ਪਹੁੰਚੇ ਹਾਂ ਝੁਨੀਰ। ਝੁਨੀਰ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਸ਼ੋਰੂਮ ਹੈ ਨਾਰਥ ਸਾਈਡ ਵਾਲਿਆਂ ਦਾ, ਕੱਪੜੇ ਬਰੈੰਡਡ ਕੱਪੜੇ ਦਾ ਜਿਹੜਾ ਸ਼ੋਰੂਮ ਖੁੱਲ ਗਿਆ। ਤੁਹਾਨੂੰ ਵਿਖਾਉਣੇ ਆ ਵੀ ਉਹ ਸ਼ੋਰੂਮ ਦੇ ਵਿੱਚ ਕਿਹੜੀ ਕਿਹੜੀ ਮਤਲਬ ਬਰੈੰਡਡ ਕੱਪੜੇ ਮਿਲਦੇ ਨੇ, ਕਿਹੜੀ ਕਿਹੜੀ ਕੰਪਨੀ ਦੇ ਕੀ ਕੀ ਆਫਰ ਚੱਲੀ ਜਾਂਦੇ ਨੇ। ਆ ਜਾਓ, ਤੁਹਾਨੂੰ ਦਿਖਾਉਣੇ ਆ, ਮਿਲਾਉਂਦੇ ਆ ਵੀਰੇ ਹੋਰਾਂ ਨਾਲ, ਕਰਾਉਂਦੇ ਆ ਗੱਲਬਾਤ। ਲਓ ਜੀ ਬਾਈ ਜੀ, ਫਿਰ ਦਿਖਾ ਦਿਓ ਆਪਣੇ ਚਾਹਣ ਵਾਲੇ ਭਰਾਵਾਂ ਨੂੰ ਆਪਾਂ ਜਿਹੜੇ ਕੋਈ ਆਪਣੇ ਕੋਲੇ ਵਧੀਆ ਬਰੈੰਡਡ ਚੀਜ਼ਾਂ ਦਿਖਾ ਦਿਓ ਫਿਰ।
ਹਾਂਜੀ ਹਾਂਜੀ ਆਪਾਂ ਟੀ-ਸ਼ਰਟ ਤੋਂ ਸਟਾਰਟ ਕਰਦੇ ਹਾਂ ਜੀ।
ਹਾਂਜੀ,
ਪਹਿਲਾਂ ਆਹ ਦੇਖ ਲਓ ਜੀ, ਆਪਣੇ ਕੋਲ ਜੀ ਚਾਰ ਸੌ ਤੋਂ ਟੀ-ਸ਼ਰਟ ਸਟਾਰਟ ਹੋ ਜਾਂਦੀ ਆ ਤੇ ਹਾਈ ਰੇਟ ਹੀ ਜਾਂਦੇ ਨੇ ਜੀ, ਜਮਾ ਟੌਪ ਕੁਆਲਿਟੀ ਹੋਊਗੀ ਜੀ।
ਵਾਹ ਜੀ ਵਾਹ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਚਾਰ ਸੌ ਤੋਂ ਉੱਪਰ ਜਿਹੜਾ ਮਰਜ਼ੀ ਰੇਟ ਲੈ ਲਓ, ਚਾਰ ਸੌ ਰੁਪਏ ਦੀ ਜਿਹੜੀ ਕੰਪਨੀ ਦੀ ਤੁਹਾਨੂੰ ਜਿਹੜੀ ਸ਼ਰਟ ਮਿਲ ਜੂਗੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ, ਦੇਖ ਸਕਦੇ ਹੋ ਟੀ ਸ਼ਰਟਾਂ, ਜਿਹੜਾ ਮਰਜ਼ੀ ਰੇਟ, ਜਿਹੜੀ ਮਰਜ਼ੀ ਚੀਜ਼ ਲੈ ਲਓ ਤੇ ਉਦੋਂ ਉੱਪਰ ਉੱਪਰ।
ਹਾਂਜੀ ਹਾਂਜੀ ਟੌਪ ਕੁਆਲਿਟੀ ਮਿਲੂ ਜਮਾ ਜੀ।
ਹਾਂਜੀ ਹਾਂ, ਲਓ ਜੀ, ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਕਲਰ ਹੈ ਇਹਦੇ ਵਿੱਚ।
ਹਾਂਜੀ,
ਲਓ ਜੀ, ਸਾਈਜ਼ ਤਕਰੀਬਨ ਸਾਰੇ ਮਿਲ ਜਾਂਦੇ ਹੋਣੇ ਜੀ।
ਸਾਈਜ਼ ਐਮ ਤੋਂ ਲੈ ਕੇ ਡਬਲ ਐਕਸ ਐਲ ਤੱਕ ਮਿਲ ਜਾਂਦਾ ਆਪਣੇ ਡਬਲ ਐਕਸਲ।
ਠੀਕ ਹੈ ਜੀ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਵੀਰੇ ਹੋਰਾਂ ਕੋਲੇ ਹਾਜ਼ਰ ਨੇ ਤੇ ਸਾਰਾ ਬ੍ਰਾਂਡਡ ਮਾਲ ਹੈ ਨਾ ਜੀ।
ਹਾਂਜੀ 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 ਜਮਾ ਜੀ।
ਤੇ ਇੱਕ ਆਪਾਂ ਦੂਜਾ ਵੀ ਦਿਖਾ ਦਿਓ ਜੀ, ਜਿਹੜਾ ਅੱਜ ਟ੍ਰੈਂਡ ਜਿਹਾ ਚੱਲੀ ਜਾਂਦਾ ਜੀ ਅੱਜ ਕੱਲ੍ਹ।
ਹਾਂਜੀ, ਗੋਲ ਗਲੇ 'ਚ ਵੀ ਦਿਖਾ। ਹਾਂ, ਟ੍ਰੈਂਡ ਸਰ ਆਹ ਗੋਲ ਗਲੇ 'ਚ ਹੈਗੀ ਜੀ।
ਲਓ ਜੀ, ਲੈ ਵੀ ਅੱਜ ਕੱਲ੍ਹ ਬਹੁਤ ਚਰਚਾ 'ਚ ਹੈ ਨਾ ਜੀ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ
ਲਓ ਜੀ, ਭਰਾਵਾਂ ਵਾਸਤੇ ਬਹੁਤ ਹੀ ਵਧੀਆ ਜਿਹੜੀ ਇਹ ਟੀ-ਸ਼ਰਟਾਂ ਆ ਗਈਆਂ ਵੀ ਵੀਰੇ ਹੋਰਾਂ ਕੋਲੇ ਕੰਪਨੀ ਦੀਆਂ ਨੇ ਓਰੀਜਨਲ ਆ। ਤੁਸੀਂ ਦੇਖ ਸਕਦੇ ਹੋ ਟੈਗ ਜਮਾ ਅਸਲੀ ਲੱਗਿਆ ਹੋਇਆ, ਕੋਈ ਨਕਲੀ ਵਾਲਾ ਕੰਮ ਨਾ ਸਮਝਿਓ। ਕਈ ਵਾਰੀ ਐਂ ਜੇ ਹੋ ਜਾਂਦਾ ਨਾ ਵੀ ਖਬਰੀ ਚੀਜ਼ ਦਿਖਾਈ ਕੁਝ ਹੋਰ ਜਾਂਦੇ ਨੇ ਤੇ ਦੇ ਕੁਝ ਹੋਰ ਦੇਣਗੇ, ਦੇਖ ਸਕਦੇ ਹੋ ਤੁਸੀਂ।
ਜਮਾ ਸਟੋਰ ਵਾਲਾ ਆਰਟੀਕਲ ਮਿਲੂ ਆਪਣੇ ਕੋਲ ਜੀ।
ਠੀਕ ਹੈ ਜੀ, ਸਟੋਰ ਦਾ ਨਾਈਕੀ ਦਾ।
ਹਾਂਜੀ, ਆਹ ਸੀਕੇ ਆ ਗਿਆ ਜੀ।
ਲੈ ਵੀ ਸੀਕੇ ਨਾਈਕੀ। ਤੇ ਹੋਰ ਇਹਦੇ ਚ ਕਿਹੜੇ ਕਿਹੜੇ ਆ ਗਏ ਜੀ ਆਪਣੇ ਕੋਲ?
ਹਾਂਜੀ, ਆਹ ਹੈਕਟ ਆ ਗਿਆ ਜੀ।
ਲਓ ਜੀ, ਦੇਖ ਸਕਦੇ ਹੋ
ਜਮਾ ਸਟੋਰ ਵਾਲੀ ਕੁਆਲਿਟੀ ਮਿਲੂ, ਸਟੋਰ ਵਾਲੀ ਆਰਟੀਕਲ ਮਿਲੂ ਆਪਣੇ ਕੋਲ। ਹਾਂਜੀ ਹਾਂਜੀ
ਆਰਟੀਕਲ ਮਿਲੂਗਾ ਜੀ ਬਿਲਕੁਲ, ਇਹਦਾ ਕੋਈ ਦੱਸਣ ਦੀ ਲੋੜ ਹੀ ਨਹੀਂ ਜੀ, ਅੰਦਰ ਵੜਦੇ ਆ ਸਾਰੀ ਪਤਾ ਲੱਗ ਗਿਆ ਜੀ ਆਪਾਂ ਨੂੰ ਉਹ ਚੀਜ਼ ਦਾ।
ਹਾਂਜੀ
ਦੇਖ ਸਕਦੇ ਹੋ ਤੁਸੀਂ, ਬਹੁਤ ਘੈਂਟ ਮਾਲ ਹੈ ਜੀ। ਤੇ ਆਪਣੇ ਕੋਲੇ ਜਿਹੜਾ ਹੋਰ ਇਹਦੇ ਵਿੱਚ ਆ ਗਿਆ ਜੀ, ਜਿਵੇਂ ਲੋਅਰਾਂ ਤੇ ਪੈਂਟਾਂ ਸ਼ਰਟਾਂ, ਉਹ ਵੀ ਸਾਰਾ ਆਪਣੇ ਕੋਲੇ ਵਾਟੇ ਲਾਈ।
ਹਾਂਜੀ ਹਾਂਜੀ ਸਾਰਾ ਕੁਝ ਏ ਟੂ ਜ਼ੈਡ ਮਿਲੂ ਆਪਣੇ ਕੋਲ ਜੀ।
ਠੀਕ ਹੈ ਜੀ, ਆਜੋ ਆਪਾਂ ਹੁਣ ਲੋਅਰਾਂ ਦੇ ਵੀ ਪਾ ਦਈਏ ਚਾਨਣ ਜੀ।
ਹਾਂਜੀ,
ਲਓ ਜੀ, ਲੋਅਰਾਂ ਵੀ ਦਿਖਾ ਦੇ।
ਲੋਅਰ ਵੀ ਆਪਣੇ ਕੋਲ ਜੀ ਲੋ ਕੁਆਲਿਟੀ ਤੋਂ ਸਟਾਰਟ ਹੋ ਕੇ ਮੰਨ ਲਓ ਵਧੀਆ ਹਾਈ ਐਂਡ ਕੁਆਲਿਟੀ ਤੱਕ ਵਗ ਜਾਂਦੀ ਹੈ ਜੀ।
ਠੀਕ ਹੈ ਜੀ, ਮੰਨ ਲਓ ਆਪਣੀ ਸਟਾਰਟਿੰਗ ਕਿੱਥੋਂ ਜੋ ਹੋ ਜਾਂਦੀ ਹੈ ਜੀ ਆਪਣੀ ਜਿਹੜੀ ਲੋਅਰ ਦੀ?
ਸਟਾਰਟਿੰਗ ਤੁਸੀਂ ਐਂ ਮੰਨ ਲਓ ਜੀ ਤਿੰਨ ਸਾਢੇ ਤਿੰਨ ਸੌ ਤੋਂ ਸਟਾਰਟ ਹੋ ਜਾਂਦੀ ਹੈ ਜੀ, ਹਾਈ ਰੇਟ ਹੀ ਹੈ।
ਲਓ ਜੀ, ਤਿੰਨ ਸਾਢੇ ਤਿੰਨ ਸੌ ਤੋਂ ਲੈ ਕੇ ਉੱਪਰ ਜਿੰਨੀ ਮਰਜ਼ੀ ਰੇਟ ਦੀ ਤੁਸੀਂ ਲੈ ਸਕਦੇ ਹੋ ਜਿਹੜੀ ਲੋਅਰ ਆ ਗਈ ਹੈ ਨਾ ਜੀ।
ਹਾਂਜੀ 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 ਜਮਾ
ਹਾਂਜੀ ਹਾਂ, ਦੇਖ ਸਕਦੇ ਹੋ ਮਾਰਕਾ ਲੱਗਿਆ ਹੋਇਆ, ਐਡੀਡਾਸ ਲੈ ਲਓ। ਤੇ ਹੋਰ ਕਿਹੜੇ ਕਿਹੜੇ ਆ ਗਏ ਜਿਹਦੇ ਚ?
ਨਾਈਕੀ, ਜਾਰਡਨ, ਸਾਰੇ ਆਰਟੀਕਲ ਮਿਲ ਜਾਣਗੇ ਸਾਰੇ ਬ੍ਰਾਂਡਾਂ 'ਚ ਜੀ।
ਨਾਈਕੀ ਆ ਗਈ ਜੀ, ਜਾਰਡਨ, ਬਿਲਕੁਲ। ਅੱਜ ਕੱਲ੍ਹ ਇਹ ਚੀਜ਼ ਬਹੁਤ ਚੱਲ ਰਹੀ ਹੈ ਜੀ, ਹੈ ਨਾ?
ਹਾਂਜੀ ਹਾਂਜੀ ਕਾਰਗੋ ਸਟਾਈਲ ਆਹ ਦੇਖ ਲਓ ਜੀ।
ਹਾਂਜੀ, ਕਾਰਗੋ ਸਟਾਈਲ ਆ ਲਓ ਬਈ,
ਹਾਂਜੀ ਹਾਂਜੀ ਹਾਂਜੀ
ਬਹੁਤ ਹੀ ਸੋਹਣੇ ਤੇ ਪਿਆਰੇ ਪਿਆਰੇ ਕਲਰ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਅੱਜ ਕੱਲ੍ਹ ਉਹ ਜਿੱਪ ਦਾ ਬੜਾ ਟ੍ਰੈਂਡ ਚੱਲਿਆ ਜੀ, ਉਹ ਵੀ ਦਿਖਾ ਦਿਓ ਜੀ ਫਿਰ।
ਹਾਂਜੀ ਹਾਂਜੀ ਉਹ ਵੀ ਮਿਲੂ ਜੀ ਆਪਣੇ ਕੋਲ।
ਲਓ ਜੀ,
ਜਮਾ ਟੌਪ ਕੁਆਲਿਟੀ ਹੋਊ ਜੀ, ਅੰਡਰ ਆਰਮ ਦਾ ਸਟਿੱਕਰ ਲੱਗਿਆ ਹੋਊਗਾ, ਸਟੋਰ ਵਾਲਾ ਆਰਟੀਕਲ ਹੈ ਬਿਲਕੁਲ ਓਰੀਜਨਲ।
ਠੀਕ ਹੈ ਜੀ, ਜਮਾ ਗੱਲ ਹੀ ਬਣਾਈ ਪਈ ਹੈ ਜੀ, ਹੈ ਨਾ?
ਹਾਂਜੀ ਹਾਂਜੀ ਆਹ ਸਕੈਚਰ ਦਾ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਕੁਆਲਿਟੀ ਹੈ।
ਇਹ ਹਾਂਜੀ, ਬਾਕੀ ਕੱਪੜੇ ਦਾ ਜਿਹੜਾ ਕਲਰ ਵੀ ਵਧੀਆ ਤੇ ਕੱਪੜਾ ਵੀ ਪੂਰਾ ਨਰਮ ਹੈ ਜੀ, ਹੈ ਨਾ?
ਕੱਪੜਾ ਹਾਂਜੀ ਹਾਂਜੀ ਜਮਾ ਇੱਕ ਨੰਬਰ ਕੱਪੜਾ ਜੀ।
ਪੂਰਾ ਉਹਦੇ ਚ ਪੂਰਾ ਵਧੀਆ।
ਹਾਂਜੀ ਹਾਂਜੀ ਐਡੀਡਾਸ ਦਾ ਆ ਗਿਆ ਜੀ।
ਐਡੀਡਾਸ ਚ ਆ ਗਿਆ ਜੀ।
ਹਾਂਜੀ,
ਤੇ ਖਾਸ ਕਰਕੇ ਵੀਡੀਓ ਉਹਨਾਂ ਵੀਰਾਂ ਵਾਸਤੇ ਹੈ ਇਹ ਜਿਹੜੇ ਭਰਾ ਬਾਹਰਲੇ ਦੇਸ਼ ਜਾਂਦੇ ਨੇ ਨਾ, ਜਦੋਂ ਉਹ ਬਰੈੰਡਡ ਕੱਪੜੇ ਲੈ ਕੇ ਜਾਂਦੇ ਨੇ, ਹਨਾ, ਤੇ ਉਹ ਮੰਨ ਲਓ ਵੀ ਇੰਨੀ ਮਹਿੰਗੀ ਸ਼ਾਪਿੰਗ ਕਰਕੇ ਲੈ ਕੇ ਜਾਂਦੇ ਨੇ, ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ ਦੀ, ਤੇ ਇੱਥੇ ਵੀਰੇ ਹੋਰੀ ਉਹਨਾਂ ਨੂੰ ਬਹੁਤ ਹੀ ਘੱਟ ਰੇਟ ਤੇ ਬਰੈੰਡਡ ਕੱਪੜੇ ਦੇ ਦੇਣਗੇ।
ਸਕੈਚਰ। ਹਾਂਜੀ ਹਾਂਜੀ ਹਾਂਜੀ
ਜਿਹੜਾ ਵੀ ਭਰਾ ਮੰਨ ਲਓ ਵੀ ਤੁਸੀਂ ਦਸ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਉਹਨਾਂ ਨੂੰ ਥੋੜਾ ਬਹੁਤਾ ਆਫਰ ਵੀ ਦੇਵੋਗੇ, ਹੈ ਨਾ ਜੀ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਵੀਰੇ ਹੋਰਾਂ ਵੱਲੋਂ ਜਿਹੜਾ ਦਸ ਹਜ਼ਾਰ ਦੀ ਸ਼ਾਪਿੰਗ ਕਰੂਗਾ ਉਹਨੂੰ ਆਫਰ ਵੀ ਜ਼ਰੂਰ ਦਿੱਤੇ ਜਾਣਗੇ।
ਹਾਂਜੀ,
ਤੇ ਹੋਰ ਜੀ ਆਪਾਂ ਫਿਰ ਸ਼ਰਟਾਂ ਵੀ ਦਿਖਾ ਦਈਏ ਜੀ ਆਪਾਂ।
ਸ਼ਰਟਾਂ ਵੀ ਚੈੱਕ ਕਰਾ ਦਿੰਦੇ ਆ ਜੀ।
ਹਾਂਜੀ, ਆ ਜਾ ਹਿੰਮਤ। ਲਓ ਜੀ, ਸ਼ਰਟਾਂ ਵੀ ਦਿਖਾ ਦਈਏ ਆਪਾਂ।
ਸ਼ਰਟਾਂ ਦੇਖੋ ਜੀ, ਇਹ ਹਾਫ ਸਲੀਵ ਚ ਆ ਗਈ ਜੀ।
ਹਾਫ ਸਲੀਵ ਚ, ਵਾਹ ਜੀ ਵਾਹ।
ਹਾਂਜੀ ਹਾਂਜੀ
ਫਿਰ ਦੁਬਾਰਾ ਟ੍ਰੈਂਡ ਚੱਲ ਪਿਆ ਜੀ ਹਾਫ ਸਲੀਵ ਦਾ, ਹਨਾ?
ਹਾਂਜੀ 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 ਹਾਂਜੀ
ਹਾਂ, ਪਹਿਲਾਂ ਮੰਨ ਲਓ ਪੂਰੀ ਦਾ ਚੱਲਦਾ ਹੁੰਦਾ, ਹੁਣ ਹਾਫ ਦਾ ਚੱਲ ਪਿਆ।
ਹਾਂ, ਆਹ ਫੁੱਲ ਆ ਗਈ ਜੀ, ਦੇਖੋ ਬਹੁਤ ਸੋਹਣੇ ਆਰਟੀਕਲ ਹੋਣਗੇ।
ਇਹ ਫੁੱਲ ਚ ਆ ਗਈ ਜੀ। ਬਿਲਕੁਲ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ।
ਹਾਫ ਸਲੀਵ ਜੀ।
ਇਹ ਕਿਹੜੀ ਉਹਦੇ ਚ ਆ ਗਈ ਜੀ ਫਿਰ ਇਹ?
ਇਹ ਬਰੂਕਸ ਬ੍ਰਦਰ ਦਾ ਓਰੀਜਨਲ ਹੋਊ ਜਮਾ ਜੀ।
ਠੀਕ ਹੈ ਜੀ।
ਤੁਸੀਂ ਲੋਗੋ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖੋ ਜੀ।
ਹਾਂਜੀ ਹਾਂ, ਲੋਗੋ ਦੀ ਕੁਆਲਿਟੀ ਚੈੱਕ ਕਰਾ ਦੇ ਹਿੰਮਤ।
ਹਾਂਜੀ ਹਾਂਜੀ ਬਾਕੀ ਆਪਣੇ ਕੋਲ ਪਲੇਨ ਹੋਣਗੇ ਜੀ, ਦੇਖੋ ਜਿਵੇਂ ਬਰਬਰੀ ਦੀ ਆ ਗਈ ਆ, ਦੇਖੋ ਤੁਸੀਂ।
ਹਾਂਜੀ ਹਾਂ, ਬਰਬਰੀ ਚ ਆ ਗਈ। ਲਓ ਜੀ, ਪਲੇਨ ਚ ਆ ਗਿਆ, ਬਰਬਰੀ ਆ ਗਈ, ਜਮਾ ਸਾਰਾ ਓਰੀਜਨਲ ਆਰਟੀਕਲ
ਹਾਂਜੀ ਹਾਂਜੀ ਆ ਬਰੂਕਸ ਬ੍ਰਦਰ ਆ ਗਿਆ ਜੀ।
Brooks Brother.
ਹਾਂਜੀ
ਮੰਨ ਲਓ ਇਹਦੇ ਚ ਵੀ ਸਾਈਜ਼
ਹਾਂਜੀ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਮਿਲ ਜਾਣਗੇ।
ਐਮ ਤੋਂ ਲੈ ਕੇ ਡਬਲ ਐਕਸਲ ਤੱਕ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਜੀ, ਰੰਗਾਂ ਰੁੰਗਾਂ ਦੀ ਕੋਈ ਦਿੱਕਤ ਨਹੀਂ, ਜਿਹੜਾ ਮਰਜ਼ੀ ਰੰਗ ਮੰਗੋ, ਕਲਰ ਮੰਗੋ, ਉਹੀ ਕਲਰ ਹਾਜ਼ਰ ਹੈ ਵੀਰੇ ਹੋਰਾਂ ਕੋਲੇ, ਹਨਾ?
ਹਾਂਜੀ ਹਾਂਜੀ
ਤੇ ਬਾਈ ਜੀ ਇਹਦੇ ਚ ਆਪਣੇ ਕੋਲੇ ਹੁਣ ਪੈਂਟਾਂ ਵੀ ਦਿਖਾ ਦਈਏ ਜੀ ਆਪਾਂ।
ਹਾਂਜੀ ਪੈਂਟਾਂ ਜੀ।
ਹਾਂਜੀ, ਪੈਂਟ ਵੀ ਦਿਖਾ ਦਈਏ। ਤੇ ਹਿੰਮਤ ਤੂੰ ਇੱਧਰ ਟੀ-ਸ਼ਰਟਾਂ ਤੇ ਮਾਰ ਲੈ ਕੈਮਰਾ, ਤੇ ਇੰਨੇ ਅਸੀਂ ਮਾੜਾ ਜਿਹਾ ਇੱਧਰੋਂ ਪੈਂਟਾਂ ਵੀ ਦੇਖ ਦਿਖਾ ਦਈਏ ਹੁਣ ਤੁਹਾਨੂੰ।
ਪੈਂਟ ਪੈਂਟ ਆਪਣੇ ਕੋਲ ਨਾਰਮਲ ਤੋਂ ਲੈ ਕੇ ਜੀ, ਦੇਖੋ ਜਿਵੇਂ ਆਪਣੀ ਲਿਵਾਇਸ ਦੀ ਹੈਗੀ ਨਾਰਮਲ, ਇਹ ਵੀ ਹੋਊ।
ਠੀਕ ਹੈ, ਨਾਰਮਲ ਆ ਗਈ ਜੀ।
ਹਾਂਜੀ, ਤੇ ਬਾਕੀ ਟੀ ਆਰ ਦੀ ਤੁਸੀਂ।
ਟੀ ਆਰ ਇਹ ਲਵਾਈਸ ਦੀ ਆ ਗਈ ਜੀ,
ਹਾਂਜੀ ਹਾਂਜੀ ਇਹ ਟੀ ਆਰ ਦੀ ਜਿਹੜੀ ਮੋਟੇ ਧਾਗੇ ਵਾਲੀ ਕਹਿ ਦਿੰਦੇ ਆ ਜੀ ਇਹਨੂੰ।
ਮੋਟੇ ਧਾਗੇ ਵਾਲੀ ਜੀ।
ਹਾਂਜੀ,
ਬਾਈ ਜੀ ਇੱਕ ਤਾਂ ਆਪਾਂ ਇਹ ਲੋਕੇਸ਼ਨ ਦੱਸੋ, ਆਪਾਂ ਕਿਹੜੀ ਲੋਕੇਸ਼ਨ ਤੇ, ਕੀ ਤੁਹਾਡਾ ਨੰਬਰ ਹੈ?
ਇਹ ਆਪਾਂ ਜੀ ਜਿਹੜਾ ਝੁਨੀਰ ਆ ਬੋਹਾ ਰੋਡ ਆ ਜੀ, ਥਾਣੇ ਵਾਲਾ ਰੋਡ ਵੱਜਦਾ, ਆਪਾਂ ਉੱਥੇ ਖੜ੍ਹੇ ਆ ਜੀ।
ਹਾਂਜੀ,
ਅਤੇ ਆਪਣਾ ਨੰਬਰ ਹੈਗਾ ਬਾਹਠ ਤਿੰਨ ਸੌ ਨੜਿਨਵੇਂ ਬਾਹਠ ਹਜ਼ਾਰ ਅੱਠ।
ਠੀਕ ਹੈ ਜੀ, ਠੀਕ ਹੈ ਜੀ। ਤੇ ਸ਼ਾਪ ਦਾ ਪੂਰਾ ਨਾਮ ਦੱਸ ਦਿਓ ਜੀ ਆਪਣੀ ਦਾ।
ਸ਼ੋਪ ਦਾ ਨੇਮ ਹੈਗਾ ਆਪਣਾ ਇੱਦਾਂ ਨਾਰਥ ਸਾਈਡ, ਇੰਸਟਾਗ੍ਰਾਮ ਤੇ ਪੇਜ ਵੀ ਆਪਣਾ ਨਾਰਥ ਸਾਈਡ ਝੁਨੀਰ ਦੇ ਨਾਂ ਤੇ ਜੀ।
ਝੁਨੀਰ ਦੇ ਨਾਮ ਤੇ, ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਈ ਜੀ, ਜਿਹੜਾ ਡਿਲੀਵਰੀ ਹੈ, ਮੰਨ ਲਓ ਕਿਸੇ ਭਰਾ ਨੇ ਕੋਈ ਦੂਰ ਨੇੜੇ ਮੰਗਵਾਉਣੇ ਹੈ, ਜਿਹੜੇ ਮੰਨ ਲਓ ਅ, ਆਪਣੇ ਲੀੜੇ ਮੰਗਵਾਉਣੇ ਨੇ ਕੱਪੜੇ, ਤੇ ਉਹ ਦੂਰ ਨੇੜੇ, ਉਹ ਕਿੱਥੋਂ ਕੁ ਤੱਕ ਦੀ ਆਪਣੀ ਡਿਲੀਵਰੀ ਦਾ?
ਹਾਂਜੀ ਹਾਂਜੀ। ਡਿਲੀਵਰੀ ਆਪਣੀ ਵਰਲਡ ਵਾਈਡ ਹੀ ਹੈ ਜੀ।
ਠੀਕ ਹੈ ਜੀ।
ਜੇ ਇੰਡੀਆ 'ਚ ਕਰਾਉਣੀ ਆ, ਮੰਨ ਲਓ ਚਾਰ ਪੰਜ ਹਜ਼ਾਰ ਦੀ ਆਪਣੇ ਤੋਂ ਲੈਂਦਾ ਗਾ ਕੱਪੜੇ, ਫਿਰ ਤਾਂ ਆਪਾਂ ਫ੍ਰੀ ਕਰਾਂਗੇ। ਜੇ ਘੱਟ ਦਾ ਹੁੰਦਾ ਫਿਰ ਉਹਦੇ ਚਾਰਜ ਅਲੱਗ ਲੱਗਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੰਨ ਲਓ ਚਾਰ ਤੋਂ ਪੰਜ ਹਜ਼ਾਰ ਦਾ, ਚਾਰ ਪੰਜ ਹਜ਼ਾਰ ਦੀ ਜਿਹੜੀ ਡਿਲੀਵਰੀ ਹੈ, ਪੈਸੇ ਲੈਂਦਾ, ਉਹਦੀ ਤਾਂ ਮੰਨ ਲਓ ਫ੍ਰੀ ਹੈ ਆਪਣੇ ਵੱਲੋਂ, ਠੀਕ ਹੈ।
ਹਾਂ, ਉਹਦੀ ਫ੍ਰੀ ਹੈ ਜੀ ਆਪਣੇ ਵੱਲੋਂ, ਹਾਂਜੀ।
ਤੇ ਜੇ ਕੋਈ ਉਦੋਂ ਘੱਟ ਦੀ ਹੈ ਤਾਂ ਉਹਨੂੰ ਚਾਰਜ ਦੇਣਾ ਪਊਗਾ।
ਉਹਦੇ ਚਾਰਜ ਦੇਣਾ ਪਊ, ਹਾਂਜੀ।
ਜਿਹੜਾ ਬਾਹਰਲਾ ਉਹ ਚਾਰਜ ਅਗਲੇ ਨੂੰ ਲੱਗੂਗਾ ਹੀ ਲੱਗੂਗਾ। ਜਿੱਥੇ ਮਰਜ਼ੀ ਮੰਗਾਓ, ਵਰਲਡ ਵਾਈਡ ਬਾਈ ਨੇ ਕਹੀ ਦਿੱਤਾ ਵੀ ਡਿਲੀਵਰੀ ਹੈ, ਇਹਨਾਂ ਕੋਲੇ ਹਾਜ਼ਰ ਹੈ, ਜਿੱਥੇ ਆਖੋਗੇ ਕੱਪੜੇ ਉੱਥੇ ਉੱਪਰ ਤੇ ਕਰ ਦੇਣਗੇ ਤੁਹਾਡੇ ਕੋਲੇ, ਹੈ ਨਾ ਜੀ।
ਉਹ ਤਾਂ ਲੱਗੂ ਹੀ ਲੱਗੂ, ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਸੋ ਧੰਨਵਾਦ।